ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਚਾਰ ਜਾਨਵਰ ਵਿਖਾਉਣੇ ਆ। ਪਹਿਲਾ ਜੋੜਾ ਤਾਜ਼ੀਆਂ ਸੂਈਆਂ ਵਹਿੜਾਂ ਦਾ ਤੇ ਮਗਰਲਾ ਜੋੜਾ ਗੱਭਣਾ ਵਹਿੜਾਂ ਤਿਆਰ ਹੈ। ਇੱਕ ਤਾਂ ਜਰਸੀ ਤਾਜੀ ਸੂਈ ਖੜੀ ਆ, ਸਾਫ ਸੁਥਰੇ ਹਵਾਨੇ ਦੀ ਆ, ਮੋਟੇ ਮੋਟੇ ਥਣ ਆ। ਇੱਕ ਆ ਵੱਡੀ ਵਹਿੜ ਮਗਰ ਵੱਛੀ ਚੰਗੇ ਦੁੱਧ ਵਾਲੀ ਤੇ ਜੋੜਾ ਵਹਿੜਾਂ ਦਾ ਇੱਧਰ ਖੜਾ, ਇਹ ਗੱਭਣਾ ਵਹਿੜਾਂ ਤਿਆਰ ਹੈ।
ਬਹੁਤ ਟੌਪ ਦੀਆਂ ਵਹਿੜਾਂ ਬਾਈ।
ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਇਹ ਚਾਰ ਨਗ ਸੇਲ ਹੈ। ਇਨਫੋਰਮੇਸ਼ਨ ਲੈ ਦਿੰਦਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦਿੰਦਾ। ਪ੍ਰਾਈਸ ਜਾਇਜ਼ ਹੀ ਹੋਣਗੇ। ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਬਾਈ ਦੇ ਘਰੇ ਆ ਜਾਓ। ਆ ਤਾਂ ਜੋੜਾ ਤਾਜ਼ੀਆਂ ਸੂਈਆਂ ਦਾ, ਭਾਵੇਂ 4 ਦਿਨ ਲਗਾਤਾਰ ਅਗਲਾ ਦੁੱਧ ਚੋ ਕੇ ਲੈ ਜੇ। ਗੱਲਾਂ ਬਾਤਾਂ ਵੀਰ ਨਾਲ ਕਰ ਲੈਣੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਦਈਏ,
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
7901755663 ਆ ਜੀ।
ਇਹ ਤੋਂ ਹੀ ਕਰ ਪਹਿਲਾਂ ਵੱਛੀ ਵਾਲੀ।
ਹਾਂਜੀ, ਇਹ ਬਾਈ ਦੂਜਾ ਸੂਆ ਵਹਿੜਾ, ਰਾਤ ਦੀ ਸੂਈ ਆ, ਵੱਛੀ ਮਗਰ
ਕਿੰਨਵਾਂ ਸੂਆ? ਬੱਚਾ ਮਗਰ ਵੱਛੀ ਪਿੰਕ ਨੋਜ਼ ਵਾਲੀ ਸੋਹਣੀ ਵੱਛੀ ਆ, ਚਿੱਟੇ ਰੰਗ ਦੀ ਵੱਛੀ ਵਿੱਚ ਕਾਲੇ ਰੰਗ ਦੇ ਨਿੱਕੇ ਨਿੱਕੇ ਡੱਬ ਜੇ ਆ।
ਵੱਛੀ ਹੈ। ਹਾਂਜੀ, ਬਹੁਤ ਸੋਹਣੀ ਵੱਛੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਜੀ ਤੋਂ ਲਈ ਉਹਨਾਂ ਨੇ 24 ਲੀਟਰ ਪਹਿਲੇ ਸੂਏ ਚ ਹੋਇਆ, ਹੁਣ ਸੂਪੀ ਆ। ਅੱਜ ਤੋਂ 7 ਦਿਨਾਂ ਨੂੰ ਆਪਾਂ 24 ਨਹੀਂ, ਆਪਾਂ 20 ਕਿਲੋ ਚਵਾ ਕੇ ਦੇ ਦਾਂਗੇ।
ਅੱਛਾ, ਵਾਹ ਤੇਰੇ।
ਹਾਂ, ਤੜਕੇ ਪਹਿਲੀ ਚਵਾਈ ਕੀਤੀ ਆ, ਵੀਡੀਓ ਬਣਾਈ ਆ, 6 ਕਿਲੋ ਬਾਲਟੀ ਪੈਣ ਪੂਰੀ ਫੁੱਲ ਭਰੀ ਆ।
ਜਾਣੀ ਕਿ ਹੁਣ ਕਿਸੇ ਨੇ ਚੋਣੀ ਹੋਵੇ 12 ਕਿਲੋ ਬੌਲਾ।
ਮੈਂ ਕਹਾਂ ਵੀ ਕੋਈ ਚੋ ਕੇ ਲੈ, ਟਾਈਮ ਵਿਖਾ ਦੇ, 10 ਵਜੇ ਆ ਹਜੇ, 10:44, ਠੀਕ ਹੈ ਨਾ?
10:44 ਮਿੰਟ।
ਹਾਂ,
ਕੱਢ ਬਾਹਰ ਨੂੰ। ਲਓ ਜੀ, ਬਾਈ ਕਹਿੰਦਾ ਜੀ ਤੋਂ ਲਈ, ਅਗਲੇ ਕਹਿੰਦੇ 23-24 ਕਿਲੋ ਦੁੱਧ ਅਸੀਂ ਚੋਇਆ, ਪਰ ਬਾਈ ਕਹਿੰਦਾ ਆਪਾਂ 24 ਨਹੀਂ ਕਹਿੰਦੇ। ਅੱਜ ਸੂਪੀ ਆ, ਅੱਜ ਤੋਂ 7ਵੇਂ ਦਿਨ ਨੂੰ 20 ਕਿਲੋ ਦੁੱਧ ਬਾਈ ਕਹਿੰਦਾ ਮੈਂ ਚੋ ਕੇ ਦੇ ਦੂੰਗਾ। ਕੱਢ ਬਾਹਰ ਨੂੰ। ਮਗਰ ਇਹਦੇ ਵੱਛੀ ਆ।
ਮਗਰ ਵੱਛੀ ਆ,
ਸਵੇਰ 6 ਕਿਲੋ ਬਾਈ ਕਹਿੰਦਾ ਬੌਲਾ ਕੱਢਿਆ, ਜਾਣੀ ਕਿ ਜੇ ਕਿਸੇ ਨੇ ਹੁਣ ਵੀ ਚੋ ਕੇ ਲੈ ਜਾਣੀ ਆ, 12 ਕਿਲੋ ਬੌਲਾ ਅਗਲਾ ਤੜਕੇ ਹੱਥ ਨੇ 2 ਟਾਈਮ 4 ਟਾਈਮ ਬੌਲਾ ਚੋ ਕੇ ਲੈ ਜੇ। ਹਫਤੇ ਨੂੰ 20 ਕਿਲੋ ਬਾਈ ਕਹਿੰਦਾ ਚਵਾ ਕੇ ਦੇ ਦੂੰ। ਕੱਦ ਵੱਡ ਪੂਰਾ ਹੀ ਆ।
ਫੁੱਲ ਵੱਡੀ ਵਹਿੜ ਆ ਯਾਰ।
10:44 ਤੇ ਵੀਡੀਓ ਬਣਾ ਰਹੇ ਆ, ਸੁਬਾਹ ਦੀ ਖਾਲੀ ਕੀਤੀ ਵੀ ਆ, 6 ਕਿਲੋ ਬੌਲੀ ਕੱਢੀ ਵੀ ਆ।
6:30 ਵਜੇ ਸਵੇਰ ਚੋਈ ਵੀ ਆ ਗਾਂ, ਚੋਂਦਾਂ ਦੀ ਫੋਨ 'ਚ ਵੀਡੀਓ ਬਣਾਈ ਸਪੈਸ਼ਲ, ਐ ਨਹੀਂ ਵੀ ਉਹੋ ਹੀ ਚੱਕਰ ਆ ਵੀ ਚੋਈ ਨਾ ਹੋਊ, ਨਾ ਹੋਇਆ ਕੰਮ ਹੋਊ।
ਲਓ ਜੀ, ਫੋਨ 'ਚ ਵੀਡੀਓ ਬਣਾਈ ਆ, ਅਗਲਾ WhatsApp ਤੇ ਮੰਗਵਾ ਸਕਦਾ ਜੇ।
ਹਾਂ, ਇੱਥੇ ਆ ਕੇ ਹਿਸਟਰੀ ਤੋਂ ਟਾਈਮ ਕੱਢੇ।
ਠੀਕ ਹੈ, ਬਾਈ ਕਹਿੰਦਾ ਇੱਥੇ ਆ ਕੇ ਤੁਹਾਨੂੰ ਵੀ ਪਤਾ ਤਰੀਕ ਤੇ ਸਮਾਂ ਫੋਨ ਤੇ ਨਾਲ ਹੀ ਰਿਕਾਰਡ ਹੋ ਜਾਂਦਾ ਕਿ ਇੰਨੀ ਤਰੀਕ ਇੰਨੇ ਵੱਜ ਕੇ ਇੰਨੇ ਮਿੰਟ ਤੇ ਵੀਡੀਓ ਬਣੀ ਵੀ ਆ।
ਹਾਂ,
ਉਹ ਬਾਈ ਕਹਿੰਦਾ ਵੇਖ ਲੈ ਮੇਰੇ ਫੋਨ 'ਚ ਆ ਕੇ, ਸੁਬਾਹ 6:30 ਵਜੇ 6 ਕਿਲੋ ਬੌਲੀ ਇਹਦੇ ਹਵਾਨੇ 'ਚੋਂ ਨਿਕਲੀ ਵੀ ਆ।
ਕੋਈ ਛੋਟੀ ਮੰਨ ਕੇ ਆਵੇ ਨਾ, ਫੁੱਲ ਵੱਡੀ ਆ, ਫੁੱਲ ਪਲੀ ਆ, ਮਗਰੋਂ ਵੀ ਵਿਖਾ ਦੇ ਬਈ,
ਹਾਂ, ਕੱਦ ਬੈੱਡ ਵੱਡਾ ਹੀ ਆ, ਉਹ ਤੁਸੀਂ ਵੇਖ ਹੀ ਰਹੇ ਆ।
ਫੁੱਲ ਪਲੀ ਵੀ ਆ, ਫੁੱਲ ਵੱਡੀ ਆ।
ਲੇਵਾ ਭਾਂਡਾ ਸੋਹਣਾ। ਸ਼ਾਮ ਤੱਕ ਇਹ ਹਵਾਨਾ ਸਾਰਾ ਬੌਲੀ ਨਾਲ ਭਰ ਲੈਣਾ।
ਚਵਾਈ ਵੀ ਇੱਕ ਨੰਬਰ ਆ।
ਮਗਰ ਬੱਚਾ ਵੀ ਵੱਛੀ ਕੰਮ ਦੀ ਵੱਛੀ ਆ, ਸੇਵਾ ਕਰ ਲਓਗੇ, ਖੀਰੀਆਂ ਸੂ ਪੈਂਦੀਆਂ। ਆਹ ਚਵਾਈ ਵੇਖੋ, ਮੋਟੀ ਧਾਰ।
ਹਾਂ,
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਚਵਾਈ ਦੀ ਇੱਕ ਨੰਬਰ ਆ। ਕਿੰਨੇ ਦੀ ਗੁਰਦਿੱਤ? ਜਾਇਜ਼ ਜਿਹਾ ਭਾਅ, ਵੇਚਣ ਵਾਲੀ ਗੱਲ।
ਬਾਈ ਮੁੱਲ ਕਰਾਉਣਾ ਹੈ ਤਾਂ ਗੱਬਣ ਦਾ ਤਾਂ 75 80 ਵੀ ਕਰੀ ਗਏ ਆ।
ਜਾਇਜ਼ ਮੁੱਲ।
ਹੁਣ ਸੂ ਵੀ ਕਰ ਗਈ, ਸਾਰਾ ਕੁਝ ਹੋ ਗਿਆ ਬਾਈ। ਹਾਂ ਨਾ 70,000 ਚੋਂ ਵੈੜ ਦਾ ਮਾਨ ਤਾਨ ਹੋਊਗਾ।
ਬਾਈ ਕਹਿੰਦਾ ਗੱਬਣ ਦਾ ਮੁੱਲ 75 ਵੀ ਕਰੀ ਗਏ ਆ, ਹੁਣ ਸੂ ਪਈ ਆ, 70,000 ਚੋਂ ਮਾਨ ਤਾਨ ਹੋਊਗਾ। ਮਗਰੇ ਤੇ ਵੱਛੀ ਆ, ਭਾਵੇਂ ਚਾਰ ਟਾਈਮ ਚੋ ਕੇ ਲੈ ਜੇ ਅਗਲਾ। 2 ਨੰਬਰ ਤੇ ਆ ਜਾ ਜਰਸੀ ਤੇ।
2 ਨੰਬਰ ਜਰਸੀ ਬਾਈ ਜੀ, ਰਾਮੂ ਵਾਲੇ ਪਿੰਡ ਤੋਂ ਹਾਕਮ ਜਈ ਨਾਂ ਦਾ ਬੰਦਾ ਏ, ਬਿਜਲੀ ਮਹਿਕਮੇ 'ਚ ਲੱਗਾ ਵਾ। ਜਿਹੜਾ ਕੋਈ ਮਰਜ਼ੀ ਪੁੱਛ ਦੱਸ ਕਰਕੇ ਪੜਤਾਲ ਕਰਕੇ ਜਾਵੇ, ਨਫਾ ਹਰੇਕ ਨੇ ਲੈਣਾ।
ਇਹ ਵੀ ਸੂਈ ਆ?
ਇਹ ਵੀ ਸੂਈ, ਇਹਦੇ ਮਗਰ ਵੱਛੀ, ਹੁਣ ਸੱਤਵਾਂ ਦਿਨ ਸੂਈ ਨੂੰ ਆ।
ਕਿੰਨਾ ਜਿਹੜਾ ਚੋ ਲੈਣਾ?
ਚੋ ਲੈਣਾ ਬਾਈ ਹੋਊ 11 10 ਮੰਨ ਕੇ ਕੋਈ ਸੌਦਾ ਕਰੇ।
ਸਹੀ ਹੈ। ਕਿੰਨਾ ਕੁ ਪੈ ਜੂ?
ਠੀਕ ਆ, ਦੁੱਧ ਮੰਨ ਲੈ, ਕੋਈ ਬੋਲਾ ਮੰਨ ਲੈ, ਕੁਛ ਮੰਨ ਲੈ।
ਕਿੰਨਾ ਕੁ ਪੈ ਜੂ?
ਦੁੱਧ ਬਈ 14 ਕਿਲੋ ਨੇ ਪਹਿਲੇ ਸੂਏ ਚੋਇਆ, 14 ਮੰਨ ਕੇ ਲਈ।
ਮਗਰੇ ਦੇ ਵੱਛੀ ਆ, ਹਫਤੇ ਦੀ ਸੂਈ ਆ, 11 ਕਿਲੋ ਆ।
ਹਾਂ,
ਤੁਸੀਂ 10 ਮੰਨ ਕੇ ਬਾਈ ਕਹਿੰਦਾ ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ। ਆਪਾਂ ਤਾਂ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਭਰਾਵੋ, ਗੱਬਣ ਦਾ ਤਾਂ ਚਲੋ ਆਪਾਂ ਕਰ ਨਹੀਂ ਸਕਦੇ ਕੁਛ, ਚੀਪਾ ਹੀ ਕੱਢਣਾ ਹੁੰਦਾ। ਤੇ ਜਿਹੜਾ ਸੂਆ ਸਵਾਇਆ ਪਸ਼ੂ ਆ, ਜਿਵੇਂ ਹੁਣ ਗੁਰਦਿੱਤ ਗਰੰਟੀਆਂ ਦੇਈ ਜਾਂਦਾ ਕਿ ਮੇਰੇ ਘਰੇ ਚੋ ਕੇ ਲੈ ਜਾਓ, ਤੇ ਭਰਾਵੋ ਦੋ ਟਾਈਮ ਚੋ ਲਿਆ ਕਰੋ ਯਾਰ, ਤਸੱਲੀ ਕਰ ਲੈਣੀ ਚਾਹੀਦੀ ਹੈ। ਜੇ ਫਿਰ ਵੀ ਕਿਸੇ ਕੋਲੇ ਬਾਹਲੇ ਪੈਸੇ ਨਹੀਂ ਚੋਣੀ, ਉਹ ਅਗਲੇ ਦੀ ਮਰਜ਼ੀ, ਆਪਣਾ ਕੰਮ ਆ ਦੱਸਣਾ।
ਠੀਕ ਇਹ ਵੀ ਵਧੀਆ ਰਹੀ ਆ।
ਜੇ ਨਹੀਂ ਕੋਈ ਚਵਾਈ ਕਰਦਾ ਅਗਲੇ ਦੀ ਮਰਜ਼ੀ, ਆਪਾਂ ਪਰ ਵਾਰ-ਵਾਰ ਕਹਿੰਦੇ ਚੋ ਕੇ ਲਓ, ਤੁਸੀਂ ਪੈਸੇ ਲਾਉਣੇ ਆ। ਮੋਟੀ ਧਾਰ ਹੈ। ਆਹ ਧਾਰਾਂ ਵੇਖ ਲਓ, ਸੁਬਾਹ ਦੀ ਚਵਾਈ ਹੋਈ ਵੀ ਆ, 10:44 ਤੇ ਵੀਡੀਓ ਬਣਾ
ਉਹ ਤਾਂ ਬਾਈ ਤੂੰ ਰੋਜ਼ ਵੀਡੀਓ ਬਣਾਉਣਾ, ਤੈਨੂੰ ਲੇਵੇ ਦੱਸੀ ਜਾਂਦੇ ਖਾਲੀ ਦੋ ਗਾਂਗਾਂ ਦੇ, ਉਹ ਤਾਂ ਲੇਵੇ ਹੀ ਦੱਸੀ ਜਾਂਦੇ ਖਾਲੀ।
ਇਹ ਤਾਂ ਗੱਲ ਹੈਗੀ ਆ। ਹੁਣ ਇਦੂ ਬਾਅਦ ਚ ਗੱਭਣਾਂ ਵਿਖਾਉਣੀਆਂ, ਉਹਨਾਂ ਦੇ ਲੇਵੇ ਤਿਆਰ ਆ ਪੂਰੇ, ਫਸੀਆਂ ਫਿਰਦੀਆਂ ਕਿਉਂਕਿ ਉਹ ਗੱਭਣਾਂ। ਤੇ ਜੇ ਇਹ ਵੀ ਖਾਲ ਸੁਬਾਹ ਨਾ ਚੋਈਆਂ ਹੁੰਦੀਆਂ ਤੇ ਲੇਵੇ ਇਹਨਾਂ ਦੇ ਫਸੇ ਹੋਣੇ ਸੀ, ਤੇ ਇਹ ਸੁਬਾਹ ਦੀਆਂ ਖਾਲੀ ਕੀਤੀਆਂ, ਤੁਹਾਨੂੰ ਲੇਵੇ ਹੀ ਦੱਸੀ ਜਾਂਦੇ ਆ।
ਤੁਸੀਂ ਦੂਰ ਜਾਣਾ ਸੀਗਾ ਪਹਿਲਾਂ, ਮੈਂ ਕਿਹਾ ਵੀਡੀਓ 2 ਵਜੇ ਆਏਗਾ ਬਾਈ ਤੂੰ, ਉਦੋਂ ਨੂੰ ਗਾਂਗਾਂ ਬਣ ਜਾਣਗੀਆਂ ਫੇਰ।
ਸਹੀ ਆ।
ਉਹ ਮੈਨੂੰ ਕਿਹਾ ਵੀ ਆਪਾਂ ਸ਼ਾਮ ਨੂੰ ਆਇਆ ਨਹੀਂ ਜਾਣਾ, ਮੈਂ ਰਾਏਕੋਟ ਵੱਲ ਜਾਣਾ।
ਆ ਰਮਣੇ ਹੁਣਾਂ ਦੀ ਵੀਡੀਓ ਬਣਾਉਣੀ ਆ,
ਹਾਂ, ਤੇ ਮੈਂ ਕਿਹਾ ਚੱਲ ਕੋਈ ਨਹੀਂ ਪਾ ਜਾ, ਅਗਲਾ ਨੇ ਵੇਖ ਹੀ ਲੈਣੀਆਂ ਬਾਈ ਸਾਰਾ ਕੁਝ ਕਰ ਕਰਾ ਕੇ ਨਾ।
ਇਹ ਤਾਂ ਗੱਲ ਹੈ ਕਿ ਸਾਹਮਣੇ ਆ ਸਭ ਕੁਛ।
ਹਾਂ, ਸੂਈਆਂ ਬੜਾ ਜਾਤ ਪਾਤ ਵਿਖਾ ਦੇ ਵੈੜ ਦੀ ਕੀ ਚੀਜ਼ ਆ।
ਕਿੰਨੇ ਦੀ ਪਹਿਲਾਂ ਤਾਂ?
ਇਹ ਵੀਰੇ 45,000 ਦੀ ਦੇਣੀ
45,000 ਦੀ ਦੇਣੀ ਆ। ਸੋਹਣੇ ਮੂੰਹ ਮੱਥੇ ਦੀ, ਛੋਟਾ ਕੰਨ, ਬੋਦੀ ਵਾਲੀ ਵੱਛੀ। ਦੋਸਤੋ ਰਮਣੇ ਹੁਣਾਂ ਦੀ ਵੀਡੀਓ ਬਣਾਉਣੀ, ਕੱਲ ਮੇਥੋਂ ਜਾਇਆ ਨਹੀਂ ਗਿਆ ਕਿਉਂਕਿ ਪਰਸੋਂ ਮੈਂ ਦਰਬਾਰ ਸਾਹਿਬ ਗਿਆ ਹੋਇਆ ਸੀ ਸ਼ਾਮ ਨੂੰ, ਤੇ ਕੱਲ ਮੈਂ ਆਇਆ। ਰਮਣੇ ਹੁਣਾਂ ਦੀ, ਤਾਜਪੁਰ ਵਾਲਿਆਂ ਦੀ, ਤੁੰਗਾ ਹੇੜੀ ਵਾਲਿਆਂ ਦੀ, ਲਾਡੀ ਹੁਣਾਂ ਦੀ ਵੀਡੀਓ ਬਣੀ ਨਹੀਂ, ਤੇ ਅੱਜ ਮੈਂ ਉਧਰ ਵੀਡੀਓ ਬਣਾਉਣ ਜਾਣਾ, ਤੇ ਤਾਂ ਕਰਕੇ ਮੈਂ ਕਿਹਾ ਚਲੋ ਪਹਿਲਾਂ ਬਣਾ ਚੱਲੀਏ ਵੀਡੀਓ। ਇਹ ਜੋੜਾ ਸੂਆ 45 ਦੀ ਦੇ ਦੇਣੀ ਆ, ਮਗਰ ਵੱਛੀ, ਪਹਿਲੇ ਜੋੜੇ ਦੋਵਾਂ ਦੇ ਮਗਰ ਵੱਛੀਆਂ। ਤੇ ਜਿਹੜੇ ਭੈਣ ਭਰਾ ਚਵਾਈ ਨਹੀਂ ਕਰਦੇ, ਇਹ ਲੇਵੇ ਆਏ ਇਹਨਾਂ ਦੇ ਟੈਟ ਟੈਟ ਹੁੰਦੇ ਆ, ਪਰ ਚਵਾਈ ਹੋਈ ਆ, ਲੇਵੇ ਖਾਲੀ ਦੱਸੀ ਜਾਂਦੇ ਤੁਹਾਨੂੰ।
ਆ ਵੈੜਾਂ ਵੀਰੇ ਦੋਵੇਂ ਫਾਰਮ ਚੋਂ ਲਈਆਂ ਹੋਈਆਂ।
ਜੋੜਾ।
ਹਾਂ, ਪਰ ਵੈੜਾਂ ਦੱਸਣਗੀਆਂ, ਮੈਂ ਕੱਢ ਕੇ ਵਿਖਾਉਣਾ ਵੀ ਕੀ ਚੀਜ਼ਾਂ ਕੀ ਨਹੀਂ।
ਠੀਕ ਹੈ।
ਹਾਂ,
ਆ ਦੋਵੇਂ ਵਹਿੜਾਂ ਬਾਈ ਕਹਿੰਦਾ ਫਾਰਮ ਚੋਂ ਲਈਆਂ ਵਹਿੜਾਂ, ਬਾਈ ਕਹਿੰਦਾ ਦੱਸਣਗੀਆਂ। ਆ ਤੁਰੀ ਜਾਂਦੀ ਵਹਿੜ ਵੇਖੋ, ਭਲਵਾਨਾਂ ਵਰਗੀ ਆ, ਪੱਟ ਚੌੜੇ ਚਰ ਕਰ ਤੁਰਦੀ ਆ, ਕਿਉਂਕਿ ਲੇਵਾ ਫਿੱਟ ਫਿੱਟ ਪੱਟਾਂ 'ਚ ਫਸਿਆ ਪਿਆ। ਸਾਈਡਾਂ 'ਚ ਹਜੇ ਵਲ ਢਿੱਲ ਬਾਕੀ ਆ। ਕਿੰਨੇ ਦਿਨ ਲੈ ਜੂ ਕਰਮਾਂ ਵਾਲੀ?
ਇਹਦੇ ਬਈ 7 ਤੋਂ 8 ਦਿਨ ਪਏ ਵੈੜ ਦਾ ਲੇਵਾ।
ਹਫਤੇ ਦੀ ਕੱਚੀ ਆ। ਥਣ ਵੇਖੋ ਇਹਦਾ ਵੀ ਪੂਰਾ ਮੋਟਾ, ਵਲ ਢਿੱਲਾਂ ਬਹੁਤ ਪਈਆਂ। ਕਿੰਨਾ ਕੁ ਦੁੱਧ ਕੱਢ ਜੂ?
ਬਾਈ ਦੁੱਧ ਐਵੇਂ ਕਹੀਏ ਕਿ ਫਾਰਮ ਦੀ 26 ਦੱਸਿਆ, 27 ਦੱਸਿਆ, ਇਹਨੇ 19 ਲੀਟਰ ਦੁੱਧ ਪਹਿਲੇ ਸੂਏ ਦਿੱਤਾ ਬਾਈ। ਐਤਕੀ 20 ਵੀ ਪਿਆ ਸਕਦੀ, 22 ਵੀ, ਪਰ ਐਤਕੀ ਨਾ ਪਰਨਾ ਉਹ ਕਹਿੰਦੇ ਰਾਜੀ ਬਾਹਲੀ ਆ।
ਐਰਕੀ ਬਾਈ ਕਹਿੰਦਾ ਪਿਛਲੇ ਸੂਏ ਨੂੰ ਰਾਜੀ ਵੱਧ ਹੈ, ਰਾਜੀ ਬਹੁਤ ਆ, ਮੱਛ ਵਰਗੀ ਆ, ਚਾਰ ਚੁਫੇਰੋਂ ਇੱਕੋ ਜੀ ਪਈ ਆ, ਗੋਲ ਮਟੋਲ। ਜਿਹੜੇ ਭੈਣ ਭਰਾ ਆੜਤੀਆਂ ਦੇ ਜਾਂਦੇ ਆ ਤੇ ਉਹਨਾਂ ਨੇ ਵੇਖੇ ਹੋਣੇ, ਉਹਨਾਂ ਦੇ ਦੀਵਾਨ ਬੈੱਡ ਦੇ ਸਰਾਣੇ ਹੁੰਦੇ ਆ ਗੋਲ ਜੇ, ਤੇ ਆੜਤੀਆਂ ਦੇ ਸਰਾਣੇ ਵਰਗੀ ਆ, ਚਾਰ ਚੁਫੇਰੋਂ ਇੱਕੋ ਜੀ ਪਈ ਆ।
ਵੈੜ ਦਾ ਬਾਈ ਯਾਰ ਜਿੱਦੇ ਤਿਆਰ ਹੋ ਗਈ ਕੋਈ ਮੁੱਲ ਨਹੀਂ, ਹੁਣ ਕੱਚੀ ਜ਼ਰੂਰ ਆ।
ਤੇ ਅੱਜ ਕੱਚੀ ਕਿੰਨੇ ਦੀ?
ਕੱਚੀ ਦਾ ਮੁੱਲ ਕਰਾਉਣਾ ਬਾਈ 85 ਕਰਾ ਲਏ, 80 ਕਰਾ ਲਏ, ਯਾਰ 70 ਤੋਂ ਕੋਈ ਇਹ ਰੱਖ।
ਤਿਆਰ ਕਿੰਨੇ ਦੀ?
ਤਿਆਰ ਹੋ ਜਾ, ਤੈਨੂੰ ਪਤਾ 85,000 ਦੀ ਗਾਂ ਕਿਹੜਾ ਛੋਟੀ ਆ। ਕੋਈ ਛੋਟੀ ਮੰਨ ਕੇ ਆਵੇ, ਉਹਨਾਂ ਤਿੰਨੇ ਵੜਾਂ ਵੱਡੀਆਂ ਜਿਹੜੀਆਂ, ਚੌਥੀ ਜਰਸੀ ਜ਼ਰੂਰ ਮੀਡੀਅਮ, ਉਹ ਪਤਾ ਹੀ ਜਰਸੀ ਦਾ ਕਿੱਡਾ ਕੱਦ ਹੁੰਦਾ।
ਜਰਸੀਆਂ ਦਾ ਕੱਦ ਹੀ ਛੋਟਾ ਹੁੰਦਾ, ਤੁਹਾਨੂੰ ਵੀ ਪਤਾ ਹੀ ਆ।
ਉਹ ਵੱਛੀ ਨਮੂਨੇ ਵਰਗੀ ਆ ਇੱਕ ਹੋਰ
70,000 ਦੀ ਆ ਦੇ ਦੇਣੀ ਆ। 19 20 19 20 ਖੁੱਲਾ ਦੁੱਧ ਪਿਆ ਜੂ। ਪਿਛਲੇ ਸੂਏ 19 ਕਿਲੋ ਦਿੱਤਾ, ਪਿਛਲੇ ਸੂਏ ਨੂੰ ਬਾਈ ਕਹਿੰਦਾ ਐਰਕੀ ਰਾਜੀ ਵੱਧ ਹੈ। ਬਾਕੀ ਹੁਣ ਤਾਂ ਰੁੱਤ ਵੀ ਵਧੀਆ।
ਭਰਾ ਵਹਿੜਾ ਵੇਖ ਚੀਜ਼ ਕੀ ਆ, ਕਹਿਣ ਵਾਲੀ ਗੱਲ ਨਹੀਂ ਆ। ਵੱਛੀ ਦਾ ਕੋਈ ਮੁੱਲ ਨਹੀਂ, ਵੇਖ ਵੱਛੀ ਕੀ ਚੀਜ਼ ਆ ਇਹ। ਲੈ
ਇਹਦਾ ਦੰਦਾਂ 'ਚ ਲੱਗਦੀ ਵੇਖਣ ਨੂੰ।
ਨਹੀਂ ਬਾਈ, ਦੰਦਾਂ ਛਿੱਗੀ ਆ।
6 ਦੰਦ, ਫਿਰ ਉਹੀ ਗੱਲ ਆ, ਦੰਦਾਂ 'ਚ ਹੀ ਆ। 6 ਦੰਦ ਛਿੱਗੀ, ਮੂੰਹ ਮੱਥਾ ਹੀ ਦੱਸ ਦਿੰਦਾ ਜਵਾਨ ਪਸ਼ੂ ਤੇ ਵੱਡਾ ਸੂਇਆਂ ਵਾਲਾ ਪਸ਼ੂ ਬੂਥੀ ਤੋਂ ਹੀ ਪਤਾ ਲੱਗ ਜਾਂਦਾ। ਮੈਂ ਕਿਹਾ ਇਹ ਨਾ ਦੰਦਾਂ 'ਚ ਹੋਊ, ਤੇ ਬਾਈ ਕਹਿੰਦਾ ਛਿੱਗੀ।
ਇਹ ਵੈੜ ਨੇ 23 ਲੀਟਰ ਦੁੱਧ ਦਿੱਤਾ ਪਹਿਲਾਂ ਨੇ,
23 ਲੀਟਰ ਦੁੱਧ ਦਿੱਤਾ ਬਾਈ ਕਹਿੰਦਾ ਪਹਿਲਾਂ ਨੇ। ਇਹ ਵੀ ਲੈ ਜੂ 5-7 ਦਿਨ, 10 ਦਿਨ ਪਏ ਆ ਬਾਈ ਕਹਿੰਦਾ ਇਹਦੇ।
ਇਹਦਾ 10 ਦਿਨ ਪਏ। ਆ ਵੈੜ ਦੀ ਕੁਆਲਿਟੀ ਵਿਖਾ ਭਰਾ ਕੀ ਚੀਜ਼ ਆ।
ਪਤਲੇ ਪਿੰਡੇ ਦੀ ਆ, ਬਰੀਕੀਆਂ ਬਰੂਕੀਆਂ ਪੂਰੀਆਂ, ਦੂਜਾ ਸੂਆ, 6 ਦੰਦ, ਛਿੱਗੀ ਵੱਛੀ। ਚਾਰ ਚੁਫੇਰੇ ਇਹਦੇ ਵੀ ਲੇਵੇ ਚ ਵਲ ਢਿੱਲਾਂ ਬਹੁਤ ਪਈਆਂ। 10 ਦਿਨਾਂ ਦੀ ਕੱਚੀ ਆ, ਹਫਤੇ ਨੂੰ ਵੀ ਸੂ ਸਕਦੀ ਆ ਤੇ 10 ਦਿਨ ਵੀ ਲੈ ਸਕਦੀ ਆ। ਦੁੱਧ ਬਾਈ ਬਹੁਤ ਦੱਸਦਾ, ਬਾਕੀ ਦੁੱਧ ਤੁਹਾਨੂੰ ਵੀ ਪਤਾ ਸੇਵਾ ਦਾ ਹਨਾ, ਜੇ ਕੋਈ ਵਧੀਆ ਸੇਵਾ ਕਰਦਾ। ਇਹ ਵਹਿੜਾਂ ਡੱਬੀਆਂ ਤਾਂ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਤੜਕੇ ਵੀ ਬਾਲਟੀ ਭਰ ਦਿੰਦੀਆਂ, ਆਥਣੇ ਵੀ ਭਰ ਦਿੰਦੀਆਂ। ਜਿੰਨਾ ਪਾਲੋਗੇ ਤੇ ਓਨਾ ਚੋਲੋਗੇ।
ਪਰ ਯਾਰ ਦੋਵੇਂ ਵੈੜਾਂ ਬਈ ਜੇ ਕਿਸੇ ਨੇ ਰੱਖਣ ਨੂੰ ਲੈਣੀਆਂ ਨਾ, ਦੋਵੇਂ ਚੀਜ਼ਾਂ ਤੂੰ ਵੀ ਵੀਡੀਓ ਬਣਾਈ ਆ, ਕੋਈ ਘਰੇ ਆ ਕੇ ਵੇਖੂਗਾ ਮੁੜਦਾ ਨਹੀਂ ਦੋਵਾਂ ਤੋਂ, ਪਹਿਲੀ ਤੋਂ ਦੇ ਤੋਂ।
ਕਿੰਨੇ ਦੀ ਫਿਰ ਇਹ?
ਇੱਕੋ ਭਾਈ ਰੱਖ ਇਹਦਾ ਵੀ ਯਾਰ।
ਇਹ ਵੀ 70 ਦੀ ਬਾਈ ਕਹਿੰਦਾ, ਇੱਕੋ ਭਾਈ ਰੱਖ, ਇੱਕੋ ਥਾਂ ਹੀ ਲਿਆ ਜੋੜਾ 70-70 ਹਜ਼ਾਰ ਦਾ। ਬਾਈ ਕਹਿੰਦਾ ਠੀਕ ਆ ਜੀ, ਦੋਵੇਂ ਨਗ ਦੇ ਦੇਣੇ ਆ। ਇਧਰ ਤਾਇਆ ਆ ਗਿਆ ਮੁੰਡੇ ਦਾ ਗੁਰਦਿੱਤ ਦਾ, ਜੋੜਾ 70-70 ਹਜ਼ਾਰ ਦਾ। ਬਾਈ ਕਹਿੰਦਾ ਇਕੱਠੀਆਂ ਲੈ ਜਾਊਗਾ ਤੇ ਕੋਈ ਹਜ਼ਾਰ ਖੰਡ ਵੱਧ ਛੱਡ ਦੂੰਗਾ, ਇਕੱਠੀਆਂ ਆਈਆਂ ਤੇ ਭਾਵੇਂ ਇਕੱਠੀਆਂ ਹੀ ਅਗਲਾ ਲੈ ਜੇ।
ਆ ਵੈੜ ਦਾ ਕੋਈ ਮੁੱਲ ਨਹੀਂ ਵੇ।
ਹਾਂ,
ਚੀਜ਼ ਹੈ ਕਿ
ਇਹ ਤਾਂ ਗੱਲ ਤੇਰੀ ਪੱਕੀ ਕਰਦਾ ਤਾਂ।
ਤਿੰਨੇ ਵੱਡੀਆਂ ਚੰਗੀਆਂ ਫੁੱਲ ਅੱਜ।
ਹਾਂ, 1 ਨੰਬਰ, 3 ਨੰਬਰ, 4 ਨੰਬਰ, ਇਹ ਪੂਰੀਆਂ ਵੱਡੀਆਂ ਵਹਿੜਾਂ। ਇੱਕ ਨੰਬਰ ਮਗਰ ਵੱਛੀ ਆ, ਸੂਈ ਸਵਾਈ ਆ। ਹਫਤੇ ਨੂੰ ਬਾਈ ਕਹਿੰਦਾ ਭਾਵੇਂ 20 ਕਿਲੋ ਮੇਰੇ ਘਰੋਂ ਚੋ ਕੇ ਲੈ ਜਾਓ। ਅੱਜ 12 ਕਿਲੋ ਬੌਲਾ, ਤਾਜੀ ਸੂਈ ਆ, ਮਗਰ ਵੱਛੀ ਪਿੰਕ ਨੋਜ਼ ਵਾਲੀ। 11 ਕਿਲੋ ਬਾਈ ਕਹਿੰਦਾ ਜਰਸੀ ਥੱਲੇ ਹੋਊ, 10 ਮੰਨ ਕੇ ਕੋਈ ਵੀ ਚਾਰ ਟਾਈਮ ਚੋਲੇ, 45,000 ਦੀ। ਫੋਨ ਨੰਬਰ ਸਕਰੀਨ ਤੇ, ਜਾਇਜ਼ ਜੇ ਭਾ। ਸਤਿ ਸ਼੍ਰੀ ਅਕਾਲ।